ਹਾਂਜੀ ਸਟੂਡੈਂਟਸ, ਅੱਜ ਦੀ ਵੀਡੀਓ ਵਿੱਚ ਆਪਾਂ ਕਰਨ ਜਾ ਰਹੇ ਹਾਂ ਤੁਹਾਡੀ ਜਮਾਤ ਛੇਵੀਂ, ਸੱਤਵੀਂ ਤੇ ਅੱਠਵੀਂ ਦੀ ਜੋ ਵਰਕਸ਼ੀਟ ਹੈ ਬੇਟਾ ਪੰਜਾਬੀ ਵਿਸ਼ੇ ਦੀ। ਇਹਦੇ ਵਿੱਚ ਆਪਾਂ ਲੈਸਨ ਹੈਗਾ ਤੁਹਾਡਾ ਹਵਾਈ ਜਹਾਜ਼ ਕਿਵੇਂ ਉੱਡੇਗਾ, ਠੀਕ ਹੈ ਜੀ, ਬਾਬਾ ਬੋਹੜ ਤੇ ਮਿੱਟੀ ਦਾ ਹਾਥੀ, ਇਹ ਤਿੰਨ ਆ ਜੋ ਲੈਸਨ ਆਪਾਂ ਅੱਜ ਦੀ ਇਸ ਵੀਡੀਓ ਵਿੱਚ ਕਰਾਂਗੇ, ਠੀਕ ਹੈ ਜੀ। ਇਸ ਤੋਂ ਪਹਿਲਾਂ ਬੇਟਾ ਕਾਫੀ ਤੁਹਾਡੀਆਂ ਵੀਡੀਓਜ਼ ਆਪਣੇ ਆਪਾਂ ਪਾ ਦਿੱਤੀਆਂ ਨੇ, ਠੀਕ ਹੈ ਜੀ। ਤਾਂ ਪਲੇਲਿਸਟ ਦਾ ਲਿੰਕ ਆਪਾਂ ਕਮੈਂਟ ਸੈਕਸ਼ਨ ਦੇ ਵਿੱਚ ਦਿੱਤਾ ਹੋਇਆ, ਉੱਥੇ ਜਾ ਕੇ ਤੁਸੀਂ ਪੁਰਾਣੀਆਂ ਜੋ ਸ਼ੀਟਸ ਦੇਖਣਾ ਚਾਹੁੰਦੇ ਹੋ ਤਾਂ ਉੱਥੇ ਜਾ ਕੇ ਦੇਖ ਸਕਦੇ ਹੋ, ਠੀਕ ਹੈ ਜੀ। ਤਾਂ ਚਲੋ ਹੁਣ ਆਪਾਂ ਜ਼ਿਆਦਾ ਟਾਈਮ ਨਾ ਲੈਂਦੇ ਹੋਏ ਕਰਦੇ ਹਾਂ ਸ਼ੁਰੂ। ਤਾਂ ਉਸ ਤੋਂ ਪਹਿਲਾਂ ਜੇਕਰ ਚੈਨਲ ਤੇ ਨਵੇਂ ਹੋ ਬੱਚਿਓ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਤਾਂ ਜੋ ਆਉਣ ਵਾਲੀ ਹਰ ਇੱਕ ਕਲਾਸ ਦਾ ਤੁਹਾਨੂੰ ਵੀਡੀਓ ਦਾ ਨੋਟੀਫਿਕੇਸ਼ਨ ਮਿਲ ਸਕੇ। ਤਾਂ ਆਪਾਂ ਵੈਸੇ ਸਾਰੀਆਂ ਹੀ ਸ਼ੀਟਸ ਨੇ ਤੁਹਾਡੀਆਂ ਵਰਕਸ਼ੀਟ ਮੈਥ, ਇੰਗਲਿਸ਼, ਪੰਜਾਬੀ ਦੀਆਂ ਕਾਫੀ ਸ਼ੀਟਸ ਨੇ ਅਪਲੋਡ ਕਰ ਦਿੱਤੀਆਂ ਨੇ। ਤਾਂ ਹੁਣ ਆਪਾਂ ਕਰਦੇ ਹਾਂ ਅੱਜ ਦੀ ਇਸ ਵੀਡੀਓ ਵਿੱਚ ਪੰਜਾਬੀ ਦੀ ਤੁਹਾਡੀ ਵਰਕਸ਼ੀਟ। ਲੈਸਨ ਹੈ ਬੇਟਾ ਹਵਾਈ ਜਹਾਜ਼ ਕਿਵੇਂ ਉੱਡਦਾ ਹੈ। ਤਾਂ ਪਹਿਲਾਂ ਇਹਨੂੰ ਪੜ੍ਹਾਂਗੇ, ਫਿਰ ਆਪਾਂ ਕੁਐਸਚਨਾਂ ਦੇ ਆਨਸਰ ਕਰਾਂਗੇ। ਇੱਕ ਦਿਨ ਵਿਗਿਆਨ ਦੀ ਜਮਾਤ ਦੌਰਾਨ ਸਰਲਾ ਬਾਰੀ ਚੋਂ ਬਾਹਰ ਆਕਾਸ਼ ਵਿੱਚ ਖੰਭ ਫੈਲਾਏ ਉੱਡਦੀ ਇੱਲ ਨੂੰ ਦੇਖ ਰਹੀ ਸੀ। ਉਹ ਕਿੰਨੀ ਖੁਸ਼ ਹੋਣੀ ਹੈ। ਸਰਲਾ ਨੂੰ ਹਵਾਈ ਜਹਾਜ਼ ਨੂੰ ਉੱਡਦਿਆਂ ਦੇਖਣਾ ਵੀ ਬੜਾ ਪਸੰਦ ਸੀ। ਸੁਣ, ਤੇਰਾ ਕੀ ਨਾਂ ਏ? ਕੀ ਤੈਨੂੰ ਬੋਰਡ ਉੱਤੇ ਧਿਆਨ ਨਹੀਂ ਦੇਣਾ ਚਾਹੀਦਾ? ਜਮਾਤ ਵਿੱਚ ਖੜ੍ਹਾ ਪੜ੍ਹਾ ਰਹੀ ਅਧਿਆਪਕਾ ਨੇ ਕਿਹਾ। ਸਰਲਾ ਘਬਰਾ ਕੇ ਖੜ੍ਹੀ ਹੋ ਗਈ, ਬੋਲੀ, ਸੌਰੀ ਮੈਡਮ, ਮਾਫ਼ ਕਰ ਦਿਓ, ਮੈਂ ਇੱਲ ਨੂੰ ਦੇਖ ਰਹੀ ਸੀ। ਕਾਸ਼ ਅਸੀਂ ਵੀ ਪੰਛੀਆਂ ਵਾਂਗ ਉੱਡਦੇ ਜਾਂ ਫਿਰ ਹਵਾਈ ਜਹਾਜ਼ ਦੀ ਤਰ੍ਹਾਂ। ਤੇਰਾ ਨਾਂ ਕੀ ਹੈ? ਸਰਲਾ। ਹਵਾਈ ਜਹਾਜ਼ ਬਹੁਤ ਵੱਡੇ, ਬਹੁਤ ਭਾਰੀ ਹੁੰਦੇ ਹਨ। ਉਹਨਾਂ ਉਹਨਾਂ ਨੇ ਦੋਵਾਂ ਕਿਨਾਰਿਆਂ ਉੱਤੇ ਪੰਛੀ ਦੀ ਤਰ੍ਹਾਂ ਖੰਭ ਬਣੇ ਹੁੰਦੇ ਹਨ। ਪੰਛੀ ਉੱਡਦੇ ਹਨ ਸਮੇਂ ਆਪਣੇ ਖੰਭ ਫੜਫੜਾਉਂਦੇ ਹਨ, ਪਰ ਅਸੀਂ ਲੋਕ ਹਵਾਈ ਜਹਾਜ਼ ਦੇ ਖੰਭਾਂ ਨੂੰ ਫੜਫੜਾਉਂਦੇ ਹੋਏ ਕਦੇ ਨਹੀਂ ਦੇਖਿਆ, ਮੈਡਮ ਨੇ ਇਹ ਸਮਝਾਇਆ। ਫਿਰ ਇਹ ਉੱਡਦੇ ਕਿਵੇਂ ਹਨ? ਸਰਲਾ ਨੇ ਉਸ ਉਤਸੁਕਤਾ ਨਾਲ ਪੁੱਛਿਆ। ਜਦੋਂ ਜਹਾਜ਼ ਦਾ ਇੰਜਣ ਬਾਲਣ ਨੂੰ ਬਾਲਦਾ ਹੈ ਤਾਂ ਬਹੁਤ ਤੇਜ਼ੀ ਗਤੀ ਨਾਲ ਗਰਮ ਗੈਸਾਂ ਛੱਡਦਾ ਹੈ, ਜਿਸ ਨਾਲ ਇੰਜਣ ਦੇ ਪਿੱਛੇ ਹਵਾ ਦਾ ਦਬਾਅ ਬਣਦਾ ਹੈ ਅਤੇ ਇਸ ਨਾਲ ਜਹਾਜ਼ ਅੱਗੇ ਵੱਧਦਾ ਹੈ। ਹਵਾ ਜਹਾਜ਼ ਦੇ ਖੰਭਾਂ ਦੇ ਉੱਪਰ ਅੰਦਰ ਵਗਦੀ ਹੈ, ਜੋ ਪੰਛੀ ਦੇ ਖੰਭ ਵਾਂਗ ਹੁੰਦੇ ਹਨ। ਇਸ ਤਰ੍ਹਾਂ ਦਬਾਅ ਨਾਲ ਹੀ ਜਹਾਜ਼ ਉੱਪਰ ਉੱਡਦੇ ਹਨ। ਜਹਾਜ਼ਾਂ ਨੂੰ ਉੱਡਣ ਜਹਾਜ਼ਾਂ ਨੂੰ ਉਡਾਣ ਭਰਨ ਅਤੇ ਉਤਰਨ ਲਈ ਇੱਕ ਵੱਡੀ ਲੰਮੀ ਸੜਕ ਦੀ ਲੋੜ ਹੁੰਦੀ ਹੈ। ਇਹਨਾਂ ਲੰਮੀਆਂ ਸੜਕਾਂ ਨੂੰ ਰਨਵੇ ਕਹਿੰਦੇ ਹਨ। ਜਹਾਜ਼ ਨੂੰ ਉਡਾਣ ਭਰਨ ਅਤੇ ਉਤਰਨ ਤੋਂ ਪਹਿਲਾਂ ਰਨਵੇ 'ਤੇ ਬਹੁਤ ਤੇਜ਼ ਗਤੀ ਨਾਲ ਦੌੜਨਾ ਪੈਂਦਾ ਹੈ। ਹਵਾ ਵਿੱਚ ਉੱਪਰ ਉੱਡਣ ਦੇ ਲਈ ਜਹਾਜ਼ ਨੂੰ ਬਹੁਤ ਤੇਜ਼ੀ ਗਤੀ ਦੀ ਲੋੜ ਹੁੰਦੀ ਹੈ। ਰਨਵੇ ਹਵਾਈ ਅੱਡੇ ਦਾ ਇੱਕ ਮਹੱਤਵਪੂਰਨ ਹਿੱਸਾ, ਜੋ ਹਵਾਈ ਜਹਾਜ਼ਾਂ ਨੂੰ ਆਪਣੀ ਗਤੀ ਵਧਾਉਣ ਲਈ ਕਾਫੀ ਸਮਾਂ ਦਿੰਦਾ ਹੈ। ਆਪਾਂ ਪੜ੍ਹ ਚੁੱਕੇ, ਹੁਣ ਆਪਾਂ ਕੁਐਸਚਨਾਂ ਦੇ ਆਨਸਰ ਕਰਾਂਗੇ ਬੇਟਾ ਇਸ ਲੈਸਨ ਦੇ। ਤਾਂ ਦੇਖੋ, ਇਹਦੇ ਵਿੱਚ ਆਪਾਂ ਨੂੰ ਕੁਐਸਚਨ ਮਿਲੇ ਨੇ। ਦੇਖੋ, ਏ, ਈ ਅਤੇ ਈ ਲਗਾ ਮਾਤਰਾ ਵਾਲੇ ਸ਼ਬਦ। ਤਾਂ ਦੇਖੋ ਬੇਟਾ, ਬੇਲ, ਬੇਰ, ਰੇਲ, ਸੇਲ, ਮੇਲ, ਇੱਟ, ਇੱਕ, ਵਿੱਚ, ਇਮਲੀ, ਸਹੀ, ਰਹੀ, ਕਹੀ। ਨੈਕਸਟ, ਸਹੀ ਤਸਵੀਰ ਨਾਲ ਮਿਲਾਨ ਕਰਨਾ ਆਪਾਂ। ਹਵਾਈ ਜਹਾਜ਼, ਤਾਂ ਇਹ ਹਵਾਈ ਜਹਾਜ਼ ਦੀ ਤਸਵੀਰ ਆ, ਮਿਲਾਨ ਕੀਤਾ ਤੁਸੀਂ ਦੇਖ ਸਕਦੇ ਹੋ ਸਮੁੰਦਰੀ ਜਹਾਜ਼, ਲੜਾਕੂ ਜਹਾਜ਼, ਪੁਲਾੜੀ ਜਹਾਜ਼ ਰਾਕਟ, ਠੀਕ ਹੈ ਜੀ। ਇਹ ਮਿਲਾਨ ਵਾਲੇ ਹੋ ਗਏ। ਅੱਗੇ ਨੈਕਸਟ, ਨਿਰਾਰਥਕ ਸ਼ਬਦ ਤੇ ਗੋਲਾ ਲਾਓ। ਨਿਰਾਰਥਕ ਸ਼ਬਦ ਕਿਹੜੇ ਹੁੰਦੇ ਨੇ? ਜਿਨ੍ਹਾਂ ਦਾ ਕੋਈ ਸਾਰਥਕ ਨਹੀਂ ਹੁੰਦਾ, ਹਨਾ, ਜਿਨ੍ਹਾਂ ਦਾ ਕੋਈ ਅਰਥ ਨਹੀਂ ਹੁੰਦਾ, ਉਹਨੂੰ ਆਪਾਂ ਕੀ ਬੋਲਦੇ ਹਾਂ? ਨਿਰਾਰਥਕ ਸ਼ਬਦ। ਜਿਨ੍ਹਾਂ ਦਾ ਕੋਈ ਅਰਥ ਹੁੰਦਾ ਉਹਨੂੰ ਆਪਾਂ ਸਾਰਥਕ ਸ਼ਬਦ ਬੋਲਦੇ ਹਾਂ। ਤੇ ਇਹਦੇ ਵਿੱਚ ਜਹਾਜ਼, ਆਕਾਸ਼ ਉੱਡਣ ਦਾ ਅਰਥ ਆਪਾਂ ਨੂੰ ਪਤਾ ਲੱਗ ਰਿਹਾ। ਤਾਂ ਜਹੂਜ, ਜਹੂਜ ਆਪਾਂ ਕੁਛ ਨਹੀਂ ਹੁੰਦਾ, ਇਹ ਨਿਰਾਰਥਕ ਸ਼ਬਦ ਹੈ, ਇਸ ਕਰਕੇ ਆਪਣਾ ਉੱਤਰ ਇਹ ਹੋ ਜਾਏਗਾ। ਅੱਗੇ ਪ੍ਰਸ਼ਨ, ਹੇਠਾਂ ਲਿਖੇ ਪ੍ਰਸ਼ਨਾਂ ਦੇ ਉੱਤਰ ਇੱਕ ਜਾਂ ਦੋ ਵਾਕਾਂ ਵਿੱਚ ਦੇਣੇ ਨੇ ਆਪਾਂ। ਦੇਖੋ, ਵਿਗਿਆਨ ਦੀ ਜਮਾਤ ਦੌਰਾਨ ਸਰਲਾ ਬਾਰੀ ਵਿੱਚ ਕੀ ਦੇਖ ਰਹੀ ਸੀ? ਵਿਗਿਆਨ ਦੀ ਜਮਾਤ ਵਿੱਚ ਸਰਲਾ ਬਾਰੀ ਵਿੱਚੋਂ ਇੱਕ ਇੱਲ ਦੇਖ ਰਹੀ ਸੀ। ਹਵਾਈ ਜਹਾਜ਼ ਕਿਸ ਤਰ੍ਹਾਂ ਹੁੰਦੇ ਹਨ? ਹਵਾਈ ਜਹਾਜ਼ ਇੱਕ ਵੱਡੇ ਭਾਰੀ ਹੁੰਦੇ ਹਨ, ਇਹਨਾਂ ਦੋਵੇਂ ਪਾਸੇ ਪੰਛੀਆਂ ਦੀ ਤਰ੍ਹਾਂ ਖੰਭ ਹੁੰਦੇ ਹਨ। ਹਵਾਈ ਉੱਤੇ ਹਵਾਈ ਅੱਡੇ ਉੱਤੇ ਲੰਮੀ ਸੜਕ ਨੂੰ ਕੀ ਕਹਿੰਦੇ ਹਨ? ਹਵਾਈ ਅੱਡੇ ਉੱਤੇ ਲੰਮੀ ਸੜਕ ਨੂੰ ਰਨਵੇ ਰਨਵੇ ਕਹਿੰਦੇ ਹਨ। ਕਹਾਣੀ ਵਿੱਚ ਦੁਲਾਵਾਂ ਵਾਲੇ ਸ਼ਬਦ ਪੈਸਾ ਪੈਂਦਾ ਬੈਠੇ ਮੈਡਮ ਮੈਂ ਤੈਨੂੰ, ਠੀਕ ਹੈ ਜੀ, ਇਹ ਹੋ ਗਿਆ। ਨੈਕਸਟ ਆਪਣਾ ਲੈਸਨ ਆ ਗਿਆ ਬੇਟਾ ਬਾਬਾ ਬੋਹੜ, ਇਹਨੂੰ ਆਪਾਂ ਪੜਾਂਗੇ ਤੇ ਫਿਰ ਕੁਐਸਚਨਾਂ ਦੇ ਆਨਸਰ ਕਰਾਂਗੇ। ਤਾਂ ਦੇਖੋ, ਪਹਿਲਾਂ ਕੀ ਆਪਣਾ, ਅੱਜ ਕੁਝ ਲੋਕ ਜੰਗਲ ਵਿੱਚ ਆਏ, ਉਹਨਾਂ ਨੇ ਸਭ ਤੋਂ ਪੁਰਾਣਾ ਬੋਹੜ ਵੱਢ ਦਿੱਤਾ। ਸਾਰੇ ਜਾਨਵਰ ਦੁਖੀ ਸਨ। ਇਸ ਰੁੱਖ ਨੂੰ ਸਾਰੇ ਬਾਬਾ ਬੋਹੜ ਕਹਿ ਕੇ ਬੁਲਾਉਂਦੇ ਸਨ। ਲੱਕੜਹਾਰੇ ਨੇ ਦਰਖਤ ਨੂੰ ਆਰੇ ਨਾਲ ਕੱਟ ਕੇ ਇੱਕ ਵੱਡੀ ਗੱਡੀ ਵਿੱਚ ਲੱਦ ਲਿਆ ਤੇ ਸਾਰੇ ਜਾਨਵਰ ਰੋਂਦੇ ਹੋਏ ਗੱਡੀ ਦੇ ਪਿੱਛੇ ਕਾਫੀ ਦੂਰ ਤੱਕ ਭੱਜੇ ਜਾ ਰਹੇ ਸਨ। ਹਜ਼ਾਰਾਂ ਪਸ਼ੂ ਬੇਘਰ ਹੋ ਗਏ, ਕਈ ਪਸ਼ੂਆਂ ਦਾ ਭੋਜਨ ਅਤੇ ਛਾਂ ਵੀ ਖੋਹ ਲਈ ਗਈ। ਸਾਰੀ ਗਰਮੀ ਇੱਥੇ ਉਦਾਸੀ ਤੇ ਗਮ ਵਿੱਚ ਲੰਘ ਗਈ। ਫਿਰ ਫਿਰ ਮੀਂਹ ਆ ਗਿਆ ਤੇ ਸਾਰਿਆਂ ਨੇ ਨਵੇਂ ਘਰ ਲੱਭ ਲਏ ਅਤੇ ਰਹਿਣ ਲੱਗ ਪਏ। ਇੱਕ ਦਿਨ ਸਵੇਰੇ ਇੱਕ ਪੰਛੀ ਬਾਬੇ ਕੋਲ ਆਇਆ। ਉਹ ਖੁਸ਼ੀ ਨਾਲ ਚਹਿਕਣ ਲੱਗਾ ਤੇ ਬਾਬਾ ਵਾਪਸ ਆ ਗਿਆ, ਸਾਡਾ ਬਾਬਾ ਵਾਪਸ ਆ ਗਿਆ। ਉਸ ਦੀ ਆਵਾਜ਼ ਸੁਣ ਕੇ ਸਾਰੇ ਇਕੱਠੇ ਹੋ ਗਏ। ਸਾਰਿਆਂ ਨੇ ਦੇਖਿਆ ਕਿ ਬੋਹੜ ਬਾਬੇ ਦੀਆਂ ਜੜ੍ਹਾਂ ਵਿੱਚੋਂ ਇੱਕ ਛੋਟਾ ਜਿਹਾ ਬੋਹੜ ਦਾ ਬੂਟਾ ਉੱਗ ਆਇਆ ਸੀ। ਜੰਗਲ ਵਿੱਚ ਖੁਸ਼ੀ ਦੀ ਲਹਿਰ ਦੌੜ ਗਈ ਸੀ। ਤਾਂ ਹੁਣ ਆਪਾਂ ਪ੍ਰਸ਼ਨਾਂ ਦੇ ਆਨਸਰ ਕਰਾਂਗੇ ਬੇਟਾ। ਦੇਖੋ, ਪਹਿਲਾ ਪ੍ਰਸ਼ਨ ਆਪਾਂ ਨੂੰ ਮਿਲਿਆ ਵਿੱਚ, ਕੁਝ ਲੋਕਾਂ ਨੇ ਜੰਗਲ ਵਿੱਚ ਕੀ ਆ ਕੇ ਕੀ ਕੀਤਾ? ਕੁਝ ਲੋਕਾਂ ਨੇ ਜੰਗਲ ਵਿੱਚ ਆ ਕੇ ਰੁੱਖਾਂ ਨੂੰ ਕੱਟ ਦਿੱਤਾ। ਰੁੱਖ ਸਾਨੂੰ ਸਾਰੇ ਕੀ ਕਹਿ ਕੇ ਬੁਲਾਉਂਦੇ ਹਨ? ਰੁੱਖ ਨੂੰ ਸਾਰੇ ਬਾਬਾ ਬੋਹੜ ਕਹਿ ਕੇ ਬੁਲਾਉਂਦੇ ਸਨ। ਲੱਕੜਹਾਰੇ ਨੇ ਦਰਖਤ ਨੂੰ ਕਿਸ ਤਰ੍ਹਾਂ ਕੱਟਿਆ? ਲੱਕੜਹਾਰੇ ਨੇ ਦਰਖਤ ਨੂੰ ਆਰੇ ਨਾਲ ਕੱਟਿਆ। ਅੱਗੇ ਮਿਲਾਨ ਵਾਲੇ ਆ ਕੇ ਬੇਟਾ ਦੇਖੋ, ਜੰਗਲ, ਜੰਗਲ ਦੇ ਵਿੱਚ ਕੀ ਹੁੰਦੀ? ਹਰਿਆਲੀ, ਠੀਕ ਹੈ ਜੀ। ਆਰਾ, ਆ ਦੇਖੋ ਆਰਾ, ਆਰਾ ਕੌਣ ਚਲਾਉਂਦਾ ਹੈ? ਲੱਕੜਹਾਰਾ, ਲੱਕੜਹਾਰੇ ਨਾਲ ਕਰ ਦਾਂਗੇ ਮੈਚ। ਜੜ, ਜੜ ਬੂਟੇ ਦੀ, ਰਾਤ ਦਾ ਹਨੇਰਾ ਆ ਜਾਏਗਾ, ਠੀਕ ਹੈ ਜੀ। ਉਸ ਤੋਂ ਅੱਗੇ ਸਟੂਡੈਂਟ ਦੇਖੋ, ਸਹੀ ਗਲਤ ਆ ਗਏ ਨੇ ਆਪਣੇ। ਬਹੁਤ ਲੋਕ ਜੰਗਲ ਵਿੱਚ ਆਏ, ਸਹੀ ਸੀ। ਹਜ਼ਾਰਾਂ ਪਸ਼ੂ ਬੇਘਰ ਹੋ ਗਏ, ਇਹ ਵੀ ਕੀ ਹੈ? ਸਹੀ ਹੈ। ਫਿਰ ਮੀਂਹ ਆ ਗਿਆ, ਇਹ ਵੀ ਸਹੀ ਹੈ। ਜੰਗਲ ਵਿੱਚ ਗਮੀ ਦੀ ਲਹਿਰ ਦੌੜ ਗਈ, ਤਾਂ ਇਹ ਵੀ ਕੀ ਹੈ? ਸਹੀ ਸੀ ਆਪਣਾ। ਅੱਗੇ ਕਹਾਣੀ ਵਿੱਚ ਹੋੜਾ ਵਾਲੇ ਸ਼ਬਦ ਕਿਹੜੇ ਨੇ? ਬੋਲੋ, ਸੋਚੋ, ਭੋਜਨ, ਬੋਹੜ, ਠੀਕ ਹੈ ਜੀ। ਉਸ ਤੋਂ ਬਾਅਦ ਨੈਕਸਟ ਬੇਟਾ ਆਪਣੀ ਲੈਸਨ ਹੈ ਇਹਦੇ ਵਿੱਚ ਮਿੱਟੀ ਦਾ ਹਾਥੀ।
ਤਾਂ ਕਰਦੇ ਆਪਾਂ, ਦੇਖੋ, ਦਿਆਲ ਬਾਗ ਮਿੱਟੀ ਦੇ ਭਾਂਡੇ ਬਣਾਉਂਦਾ ਸੀ ਤੇ ਉਸ ਦੀ ਬੇਟੀ ਸੋਨੀ ਵੀ ਮਦਦ ਕਰਦੀ ਸੀ। ਇੱਕ ਦਿਨ ਸੋਨੀ ਆਪਣੇ ਛੋਟੇ ਭਰਾ ਰਾਜੂ ਨਾਲ ਖੇਡ ਰਹੀ ਸੀ। ਫਿਰ ਦਿਲ ਦਿਆਲ ਬਾਗ ਨੇ ਮਿੱਟੀ ਦਾ ਹਾਥੀ ਬਣਾਇਆ। ਖੇਡਦੇ ਹੋਏ ਰਾਜੂ ਦਾ ਹੱਥ ਹਾਥੀ ਦੀ ਸੁੰਡ ਤੇ ਵੱਜ ਗਿਆ ਤੇ ਹਾਥੀ ਡਿੱਗ ਗਿਆ ਤੇ ਟੁੱਟ ਗਿਆ। ਰਾਜੂ ਨੇ ਨਾਲ ਨਾਲ ਸੋਨੀ ਵੀ ਰੋਣ ਲੱਗ ਪਈ। ਮਾਂ ਨੇ ਦੋਹਾਂ ਨੂੰ ਸਮਝਾਇਆ। ਰਾਜੂ ਤਾਂ ਚੁੱਪ ਹੋ ਗਿਆ, ਪਰ ਸੋਨੀ ਰੋਂਦੀ ਰਹੀ, ਰੋਂਦੀ ਰੋਂਦੀ ਸੌਂ ਗਈ। ਜਦੋਂ ਸਵੇਰੇ ਉੱਠੀ ਤਾਂ ਹੈਰਾਨ ਰਹਿ ਗਈ। ਸਾਹਮਣੇ ਆਪ ਹਾਥੀ ਖੜ੍ਹਾ ਸੀ। ਹਾਥੀ ਦੇ ਨਾਲ ਇੱਕ ਘੋੜਾ ਤੇ ਇੱਕ ਊਠ ਵੀ ਖੜ੍ਹਾ ਸੀ। ਮਾਂ ਨੇ ਪੁੱਛਿਆ, ਇਹ ਸਭ ਕਿੱਥੋਂ ਆਏ? ਮਾਂ ਨੇ ਉਸ ਦੇ ਸਿਰ 'ਤੇ ਹੱਥ ਫੇਰਦੇ ਹੋਏ ਕਿਹਾ, ਉਹ ਆਏ ਨਹੀਂ, ਸਗੋਂ ਤੇਰੇ ਬਾਪੂ ਨੇ ਬੜੀ ਮਿਹਨਤ ਨਾਲ ਬਣਾਏ ਹਨ। ਸੋਨੀ ਦੌੜ ਕੇ ਬਾਪੂ ਦੇ ਬਾਪੂ ਨੂੰ ਜੱਫੀ ਪਾ ਲਈ ਤੇ ਬਾਪੂ, ਤੁਸੀਂ ਮੇਰੇ ਲਈ ਇੰਨੀ ਮਿਹਨਤ ਕਿਉਂ ਕੀਤੀ? ਠੀਕ ਹੈ ਜੀ, ਇਹ ਕਹਾਣੀ ਸੀ। ਅੱਗੇ ਆਪਾਂ ਇਹਦੇ ਪ੍ਰਸ਼ਨਾਂ ਦੇ ਉੱਤਰ ਕਰਾਂਗੇ। ਹੁਣ ਆਪਾਂ ਦੇਖੋ, ਪਹਿਲਾ ਪ੍ਰਸ਼ਨ, ਦਿਆਲ ਬਾਗ ਕੌਣ ਸੀ? ਦਿਆਲ ਬਾਗ ਮਿੱਟੀ ਦੇ ਬਣਾ ਭਾਂਡੇ ਬਣਾਉਂਦਾ ਸੀ। ਦਿਆਲ ਬਾਗ ਨੇ ਕਿਹੜੇ ਖਿਡੌਣੇ ਬਣਾਏ? ਉਸਨੇ ਹਾਥੀ, ਘੋੜਾ ਤੇ ਊਠ ਬਣਾਏ। ਦੋਵੇਂ ਬੱਚੇ ਕਿਉਂ ਰੋ ਰਹੇ ਸਨ? ਦੋਵੇਂ ਬੱਚੇ ਹਾਥੀ ਟੁੱਟਣ ਕਰਕੇ ਰੋ ਰਹੇ ਸਨ। ਅੱਗੇ ਸ ਮਿਲਾਨ ਵਾਲੇ, ਹਾਥੀ ਕੀ ਹੈ? ਤਾਕਤਵਰ ਜਾਨਵਰ ਹੈ। ਊਠ ਮਾਰੂਥਲ ਦਾ ਜਹਾਜ਼ ਹੈ। ਘੋੜਾ ਤੇਜ਼ ਰਫ਼ਤਾਰ, ਸ਼ੇਰ ਜੰਗਲ ਦਾ ਰਾਜਾ ਹੈ। ਇਹ ਸਾਰੇ ਮਿਲਾਨ ਕੀਤੇ ਹੋਏ ਨੇ, ਤੁਸੀਂ ਦੇਖ ਸਕਦੇ ਹੋ। ਅੱਗੇ ਸਹੀ ਗਲਤ ਆ ਗਿਆ ਬੇਟਾ ਇਹਦੇ ਵਿੱਚ। ਸੋਨੀ ਤੋਂ ਹਾਥੀ ਟੁੱਟ ਗਿਆ, ਸਹੀ ਹੈ। ਰਾਜੂ ਨੇ ਹੱਥ ਰਾਜੂ ਨੇ ਹਾਥੀ ਬਣਾਇਆ, ਗਲਤ ਹੈ। ਦਿਆਲ ਬਾਗ ਨੇ ਨਵੇਂ ਖਿਡੌਣੇ ਬਣਾ ਦਿੱਤੇ, ਸਹੀ ਹੈ। ਮਾਂ ਨੇ ਦੋਵਾਂ ਬੱਚਿਆਂ ਨੂੰ ਸਮਝਾਇਆ, ਸਹੀ ਹੈ। ਅੱਗੇ ਕਹਾਣੀ ਵਿੱਚ ਹੋੜਾ ਵਾਲੇ ਸ਼ਬਦ ਸੋਨੀ, ਹੋਏ, ਰੋਣ, ਰੋਂਦੀ। ਤਾਂ ਅੱਜ ਦੀ ਵੀਡੀਓ ਵਿੱਚ ਇੰਨਾ ਹੀ ਬੇਟਾ, ਠੀਕ ਹੈ ਜੀ। ਤਾਂ ਮਿਲਾਂਗੇ ਹੁਣ ਆਪਾਂ ਨੈਕਸਟ ਵੀਡੀਓ ਦੇ ਵਿੱਚ ਨੈਕਸਟ ਵਰਕਸ਼ੀਟ ਲੈ ਕੇ। ਇਸ ਤੋਂ ਬਾਅਦ ਆਪਾਂ ਤੁਹਾਡੀਆਂ ਮੈਥ ਦੀਆਂ ਵਰਕਸ਼ੀਟ ਲੈ ਕੇ ਆਵਾਂਗੇ, ਠੀਕ ਹੈ ਜੀ। ਤਾਂ ਜੇਕਰ ਵੀਡੀਓ ਵਧੀਆ ਲੱਗੀ, ਹੈਲਪਫੁਲ ਲੱਗੀ ਬੇਟਾ, ਵੀਡੀਓ ਨੂੰ ਵੱਧ ਤੋਂ ਲਾਈਕ, ਸ਼ੇਅਰ ਤੇ ਕਮੈਂਟ ਕਰ ਦੇਣਾ। ਜਿਹੜੇ ਬੱਚੇ ਚੈਨਲ ਤੇ ਨਵੇਂ ਨੇ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਕੇ ਰੱਖ ਲੈਣਾ। ਤਾਂ ਹੁਣ ਆਪਾਂ ਮਿਲਾਂਗੇ ਨੈਕਸਟ ਵੀਡੀਓ ਦੇ ਵਿੱਚ। Thank you, thanks for watching video, all the best.